ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਬਲੌਗ ਜੀ ਹੈਗਾ ਸਾਡਾ Venezia Venice ਦਾ ਜੀ। ਅਸੀਂ ਜਾ ਰਹੇ ਹਾਂ ਜੀ Venice ਤੇ ਇਹ ਆ ਜੀ Venice ਨੂੰ ਜਾਂਦੀ ਆ ਟ੍ਰੇਨ। ਇਹ ਜਿਹੜਾ ਰੇਲ ਲਾਈਨ ਹੈ ਨਾ, ਇਹ ਪਾਣੀ ਦੇ ਵਿੱਚੋਂ ਨਿਕਲ ਕੇ ਜਾਂਦੀ ਆ। ਇਹ ਕੁਛ ਕਿਲੋਮੀਟਰ ਦਾ ਏਰੀਆ ਜਿਹੜਾ ਨਾ Venice ਨੂੰ ਜਿੱਦਾਂ ਐਂਟਰ ਹੁੰਦਾ ਆ, ਉਹ ਇਹ ਟ੍ਰੇਨ ਤੇ ਇੱਕ ਰੋਡ, ਸਿੰਗਲ ਰੋਡ ਜਾਂਦੀ ਆ। ਆਹ ਤੁਸੀਂ ਦੇਖੋ, ਆ ਮੈਂ ਆਹ ਸਕਰੀਨਸ਼ਾਟ ਸ਼ੇਅਰ ਕਰ ਦਿੱਤਾ ਉਹਦਾ। ਤੇ ਅਸੀਂ ਸੈਂਟਰ ਜਿਹੇ 'ਚ ਪਹੁੰਚ ਗਏ ਹਾਂ ਤੇ ਸਿਰਫ ਇੱਕੋ ਹੀ ਇੱਧਰ ਲਾਈਨ ਪਾਈ ਹੋਈ ਇਹਨਾਂ ਨੇ, ਬਾਕੀ ਸਾਰਾ ਪਾਣੀ ਹੈ। ਇਹ ਬਿਨਾਂ ਰੋਡ ਤੋਂ ਪਾਣੀ ਦੇ ਵਿੱਚ ਵਸਿਆ ਹੋਇਆ ਸ਼ਹਿਰ ਹੈ ਜੀ। ਮਤਲਬ ਇਹ 'ਚ ਕੋਈ ਰੋਡ ਨਹੀਂ ਹੈਗੇ, ਗਲੀਆਂ ਗੁਲੀਆਂ ਆ, ਜਿੱਦਾਂ ਜਿੱਥੇ ਕੁ ਘਰ ਘੁਰ ਬਣੇ ਉੱਥੇ ਬਾਜ਼ਾਰਾਂ 'ਚ ਗਲੀਆਂ ਗੁਲੀਆਂ ਹੈਗੀਆਂ ਆ, ਬਟ ਜਿਹੜੀਆਂ ਮੇਨ ਜਿੱਦਾਂ ਸਾਡੀਆਂ ਮੇਨ ਸੜਕਾਂ ਹੁੰਦੀਆਂ ਕਹਿ ਲਓ, ਉਹਨਾਂ 'ਚ ਪਾਣੀ ਆ। ਤੇ ਇਹ ਆ ਗਿਆ ਜੀ Venice ਦਾ ਸਟੇਸ਼ਨ। ਤੇ ਮੈਨੂੰ ਨਾ ਇੱਕ ਕਿਸੇ ਨੇ ਇਟਾਲੀਅਨ ਨੇ ਕਮੈਂਟ ਕੀਤਾ, Venezia ਕਹਿੰਦਾ ਕਹੀਦਾ ਇਹਨੂੰ, Venice ਨਹੀਂ ਕਹੀਦਾ। ਤੇ ਮੈਂ ਇੱਕ ਪਹਿਲਾਂ ਵੀ ਵੀਡੀਓ ਬਣਾਈ ਸੀ, ਤਾਂ ਇਹ ਇੱਥੇ ਵਾਲੇ ਇਟਾਲੀਅਨ ਨੂੰ Venezia ਹੀ ਸੱਦਦੇ ਆ। ਆਹ ਸਟੇਸ਼ਨ ਹੈ ਜੀ ਤੇ ਇਹ ਇੱਕ ਟਾਪੂ ਜਿਹਾ ਹੀ ਹੈ, ਜਿੱਦਾਂ ਸਾਈਡ ਜਿਹੇ ਤੇ ਹਟਵਾਂ ਜਿਹਾ ਥੋੜ੍ਹਾ ਜਿਹਾ ਏਰੀਆ ਆ। ਤੇ ਸਟੇਸ਼ਨ ਸਿੱਧਾ ਹੀ ਆ ਕੇ ਜਿੱਦਾਂ ਸਾਹਮਣੇ ਸਟੇਸ਼ਨ ਦਾ ਫਰੰਟ ਆ, ਇਹਦੇ ਸਾਹਮਣੇ ਬਿਲਕੁਲ ਟ੍ਰੇਨਾਂ ਖੜ੍ਹੀਆਂ ਹੁੰਦੀਆਂ, ਠੀਕ ਹੈ ਜੀ, ਖੱਬੇ ਹੱਥ ਤੇ ਸਾਹਮਣੇ ਹੀ ਤੇ ਸਟੇਸ਼ਨ ਦਾ ਜਿਹੜਾ ਏਰੀਆ ਹੈ ਜਿੱਥੇ ਦੁਕਾਨਾਂ ਦੁਕੂਨਾਂ ਬਣੀਆਂ। ਆਹ ਪਾਣੀ ਦੀ ਬੋਤਲ 1.5 ਯੂਰੋ ਦੀ ਲੱਗੀ, ਅੱਧੇ ਲੀਟਰ ਦੀ। ਆਹ ਤੁਹਾਨੂੰ ਮੈਂ ਰੇਟ ਦਿਖਾਵਾਂ। ਪਾਣੀ ਵੀ ਇੱਥੇ ਪਾਣੀ ਵਾਲਾ ਸ਼ਹਿਰ ਆ ਤੇ ਪਾਣੀ ਇੱਥੇ ਮਹਿੰਗਾ ਆ। ਆਹ ਸੈਂਡਵਿਚ 4 ਯੂਰੋ ਦਾ ਲੱਗਿਆ ਆ, ਠੀਕ ਆ ਜੀ। ਉਹ ਦੇਖੋ 5.5 ਯੂਰੋ ਦਾ ਇੱਕ ਸੈਂਡਵਿਚ। ਆਹ ਜਿਹੜੀਆਂ ਕੋਲਡ ਡਰਿੰਕ 3-4 ਯੂਰੋ ਤੋਂ ਕੋਈ ਵੀ ਘੱਟ ਨਹੀਂ ਹੈਗੀ, ਛੋਟੀ ਤੋਂ ਛੋਟੀ ਬੋਤਲ ਵੀ ਹੈ ਨਾ। Venice ਮਹਿੰਗਾ ਸ਼ਹਿਰ ਆ, ਜਿੱਦਾਂ ਇੱਥੇ ਚੀਜ਼ਾਂ ਮਹਿੰਗੀਆਂ ਆਪਣੀ। ਜੇ ਤੁਸੀਂ ਇੱਥੋਂ ਲੋਕਲ ਕਿਤੇ ਲਾਗੇ ਤਾਗੇ ਆ ਰਹੇ ਆ ਤਾਂ ਆਪਣਾ ਜੇ ਅਰੇਂਜਮੈਂਟ ਕਰਕੇ ਆਓ ਤਾਂ ਜ਼ਿਆਦਾ ਬੈਟਰ ਆ। ਬਾਕੀ ਜੇ ਪੈਸੇ ਖੁੱਲ੍ਹੇ ਹੈਗੇ ਤਾਂ ਕੋਈ ਪ੍ਰੋਬਲਮ ਨਹੀਂ। ਇਹ ਆ ਜੀ ਸਾਹਮਣੇ ਨਿਕਲਦਿਆਂ ਨੂੰ ਵਿਊ, ਸਾਹਮਣੇ ਬਿਲਕੁਲ ਸਟੇਸ਼ਨ ਦਾ ਵਿਊ ਆ ਜੀ। ਇਹ ਸਟੇਸ਼ਨ ਤੋਂ ਬਾਅਦ ਸਾਹਮਣੇ ਜਿਹੜਾ Venice ਦਾ ਵਿਊ ਆ, ਸੌਰੀ, ਤੇ ਇਹ ਸਾਰਾ Venice ਆ। ਆਹ ਮੂਹਰੇ ਨਦੀ ਜਿਹੀ ਆਉਂਦੀ ਹੈ ਛੋਟੀ ਜਿਹੀ, ਤੇ ਜਿੱਦਾਂ ਇੱਦਾਂ ਦੀ ਇਹਨਾਂ ਦੀਆਂ ਗਲੀਆਂ 'ਚ, Venice ਦੀਆਂ ਗਲੀਆਂ 'ਚ ਪਾਣੀ ਹੈਗਾ। ਆਹ ਚਿੜੀਆਂ ਜਿਹੀਆਂ ਇੱਥੇ ਬਹੁਤ ਘੁੰਮਦੀਆਂ, ਚਿੱਟੇ ਰੰਗ ਦੀਆਂ ਨਾ, ਇਹ ਬੋਲਦੀਆਂ ਬਹੁਤ ਪਿਆਰਾ, ਮਤਲਬ ਕਬੂਤਰਾਂ ਵਾਂਗੂ। ਇਹ ਵੀ ਇੱਥੇ Venice ਦੀ ਜਿੱਦਾਂ Venice ਨੂੰ ਇੱਕ ਵੱਖਰਾ ਜਿਹਾ ਸੋਹਣਾ ਜਿਹਾ ਬਣਾਉਂਦੀਆਂ ਨਾ। ਤੇ ਆਹ ਇੱਥੋਂ ਟਿਕਟ ਮਿਲਦੀ ਆ ਜੀ। ਇਹ ਜਿੱਦਾਂ ਇੱਥੋਂ ਟਿਕਟ ਘਰ ਆ, ਤੁਸੀਂ ਐਂਟਰੀ ਕਰਨੀ ਆ, 25 ਰੁਪਏ ਪਰ ਪਰਸਨ ਟਿਕਟ ਆ ਜੀ, ਘੱਟ ਤੋਂ ਘੱਟ ਮਿਨੀਮਮ ਜਿਹੜੀ ਆ। ਤੇ ਇੱਥੋਂ ਐਂਟਰ ਕਰਨ ਲਈ ਤੁਹਾਨੂੰ ਮਤਲਬ ਉਹਦੇ ਵਿੱਚ ਤੁਹਾਨੂੰ ਜਿੰਨੀਆਂ ਬੋਟਾਂ ਆ ਅੰਦਰ ਚੱਲਦੀਆਂ, ਕਿਸ਼ਤੀਆਂ, ਇੱਕ ਪ੍ਰਾਈਵੇਟ ਟੈਕਸੀਆਂ ਵੀ ਚੱਲਦੀਆਂ। ਆਹ ਟਿਕਟ ਆ, ਪਰ ਪਰਸਨ 25 ਯੂਰੋ ਦੀ ਆਉਂਦੀ ਹੈ ਇਹ। ਅਤੇ ਪ੍ਰਾਈਵੇਟ ਟੈਕਸੀ ਕਰਨੀ ਉਹ ਵੱਖਰੀ ਹੈ, ਜਿੱਦਾਂ ਜਿਹੜੀਆਂ ਨੋਰਮਲ ਜਿਹੜੀਆਂ Venice ਦੀਆਂ ਸ਼ਿੱਪਾਂ ਜਿਹੀਆਂ ਚੱਲਦੀਆਂ, ਉਹ 'ਚ ਤੁਸੀਂ ਟਰੈਵਲ ਕਰ ਸਕਦੇ ਆ, ਫਰੀ ਆ। ਅਤੇ ਜੇ ਕਿਸੇ ਨੇ ਟਿਕਟ ਨਹੀਂ ਲੈਣੀ, ਮੇਰੇ ਖਿਆਲ 'ਚ ਜਿਹੜੀ ਉਹ ਪਿੱਛੇ ਮੈਂ ਉਹ ਉੱਪਰੋਂ ਪੁਲ ਜਿਹਾ ਕਰੋਸ ਹੁੰਦਾ ਨਾ, ਉੱਥੋਂ ਤੁਸੀਂ ਉੱਪਰ ਚੜ੍ਹ ਕੇ ਤੁਸੀਂ ਅੰਦਰ ਘੁੰਮ ਸਕਦੇ ਆ। ਉਹਦੇ ਵਿੱਚ ਤੁਹਾਨੂੰ ਆਹ ਬੋਟਾਂ ਨਹੀਂ ਮਿਲਣੀਆਂ, ਬਟ ਇਹ ਆਹ ਟੈਕਸੀਆਂ ਆ, ਇਹ ਜਿੱਦਾਂ ਇੱਥੇ ਦੀ ਟੈਕਸੀ ਆ ਸਮਝ ਲਓ, ਇਹ ਪ੍ਰਾਈਵੇਟ ਬੋਟ ਆ, ਇਹਦੇ ਅੱਡ ਤੋਂ ਪੈਸੇ ਦੇਣੇ ਪੈਂਦੇ ਆ। ਇੱਕ ਥੋੜ੍ਹੇ ਬੜੇ ਆਹ ਜਿਹੜੇ ਆਉਂਦੇ ਆ, ਇਹ ਵਾਲਾ ਆਉਂਦਾ, ਇਹ ਤੁਹਾਨੂੰ ਫਰੀ ਹੁੰਦਾ, ਉਹ ਟਿਕਟ ਦੇ ਵਿੱਚ ਇਨਕਲੂਡ ਹੁੰਦਾ। ਜੇ ਤੁਸੀਂ ਤੁਰ ਕੇ ਜਾਣਾ ਤਾਂ ਉਹਦੇ ਲਈ ਮੇਰੇ ਖਿਆਲ 'ਚ ਸ਼ਾਇਦ ਨਹੀਂ ਟਿਕਟ ਹੈਗੀ ਕੋਈ। ਅਤੇ ਜਿਹੜੀ ਇਹ ਟਿਕਟ ਵੀ ਆ, ਇਹ ਮੇਰੇ ਖਿਆਲ 'ਚ 12 ਘੰਟੇ, 24 ਘੰਟੇ ਇੱਦਾਂ ਵੈਲਿਡ ਹੁੰਦੀ ਆ। ਅਤੇ ਅਸੀਂ ਵੀ ਆਪਣੀ ਬੋਟ ਦੇਖ ਲਈ ਹੈ ਜੀ, ਅਤੇ ਅਸੀਂ ਵਿੱਚ ਚੜ੍ਹ ਗਏ ਹਾਂ। ਅਤੇ ਇੱਦਾਂ ਹੀ ਜਿੱਦਾਂ ਮੈਟਰੋ ਦੇ ਵਿੱਚ ਲੱਗਿਆ ਹੁੰਦਾ ਜਗ੍ਹਾ ਦੇ ਨਾਂ, ਤੁਸੀਂ ਕਿਹੜੇ ਸਟੇਸ਼ਨ 'ਤੇ ਉਤਰਨਾ, ਉੱਦਾਂ ਬਣਿਆ ਆ। ਅਤੇ ਆਹ ਉਹਦਾ ਹੈਗਾ ਜਿੱਦਾਂ ਬੋਟ ਜਾਂਦੀਆਂ ਆ, ਅਤੇ ਅਸੀਂ ਉਸ ਪੁਆਇੰਟ 'ਤੇ ਜਾਣਾ ਆ ਅਤੇ ਸੈਂਟਰ ਦੇ ਵਿੱਚ। ਅਤੇ ਆਹ ਜਿਹੜੇ ਬਿਜਨਸਮੈਨ ਆ ਜੀ, ਜਿਹੜੇ ਬਿਜਨਸਮੈਨ ਹੁੰਦੇ ਆ ਜਾਂ ਕੋਈ ਰਿਚ ਪਰਸਨ ਆ, ਉਹ ਇੱਦਾਂ ਹੀ ਉਹ ਫਿਰ ਵੇਟ ਨਹੀਂ ਕਰਦੇ, ਉੱਥੋਂ ਸਿੱਧੇ ਬਾਹਰ ਆਉਂਦੇ ਆ ਸਟੇਸ਼ਨ ਤੋਂ ਅਤੇ ਆਪਣੀ ਉਹਨਾਂ ਨੇ ਬੋਟ ਬੁੱਕ ਕੀਤੀ ਹੁੰਦੀ ਆ ਅਤੇ ਆਉਂਦੇ ਆ, ਉਹ ਨਾਲ ਹੀ ਲੱਗ ਜਾਂਦੀ ਆ, ਉਹਨਾਂ ਨੂੰ ਫੋਨ ਕਰ ਦਿੰਦੇ ਆ ਅਤੇ ਉਹ ਆਪਣੇ ਜਿੱਥੇ ਵੀ ਉਹਨਾਂ ਨੇ ਜਾਣਾ ਆ, ਹੋਟਲ ਜਾਂ ਜਿੱਥੇ ਵੀ, ਉਹ ਨਿਕਲ ਜਾਂਦੇ ਆ। ਅਤੇ ਜੇ ਤੁਸੀਂ ਪਬਲਿਕ ਟਰਾਂਸਪੋਰਟ ਜਿਹੜੀ Venice ਦੀ ਹੈਗੀ ਆ, ਜਿੱਦਾਂ ਉਹ ਤੁਹਾਨੂੰ ਮੈਂ ਦਿਖਾਇਆ ਸ਼ਿਪ, ਅਤੇ ਫਿਰ ਉਹ ਟਾਈਮ ਟੂ ਟਾਈਮ ਆਉਂਦਾ ਆ, ਜ਼ਿਆਦਾ ਟਾਈਮ ਤਾਂ ਨਹੀਂ ਲੈਂਦਾ, ਥੋੜ੍ਹੇ ਥੋੜ੍ਹੇ ਟਾਈਮ ਬਾਅਦ ਆ ਜਾਂਦਾ, ਤਾਂ ਤੁਸੀਂ ਜਾ ਸਕਦੇ ਆ। ਇਹ ਹੁਣ ਸਾਨੂੰ ਉਹ ਬੋਟ ਮਿਲ ਗਈ ਆ, ਅਸੀਂ ਉਹਦੇ ਵਿੱਚ ਬਹਿ ਗਏ ਹਾਂ ਅਤੇ ਅਸੀਂ ਜਾ ਰਹੇ Venice ਦੇ ਸੈਂਟਰ ਦੇ ਵਿੱਚ। ਅਤੇ ਇਹ ਸਾਨੂੰ ਫਰੀ ਆ, ਉਹ 25 ਰੁਪਏ ਦੇ ਵਿੱਚ ਸਾਨੂੰ ਇਨਕਲੂਡ ਆ ਇਹ, ਅਤੇ ਆਉਣਾ ਜਾਣਾ।
ਇਹ ਆ ਜੀ ਇੱਦਾਂ ਸਟੋਪੇਜ, ਜਿੱਦਾਂ ਜਿਹੜਾ ਜਿਹੜਾ ਸਟੋਪੇਜ ਆਈ ਜਾਣੀ ਆ, ਉੱਥੇ ਤੁਹਾਡੀ ਬੋਟ ਨੇ ਰੁਕੀ ਜਾਣਾ ਆ ਅਤੇ ਸਵਾਰੀਆਂ ਚੜ੍ਹਦੀਆਂ ਰਹਿੰਦੀਆਂ, ਉਤਰਦੀਆਂ ਰਹਿੰਦੀਆਂ। ਇੱਦਾਂ ਇਹਨਾਂ ਨੇ ਰੈਸਟੋਰੈਂਟ ਬਣੇ ਹੋਏ ਆ, ਤਾਂ ਨਾਲ ਨਾਲ ਰੈਸਟੋਰੈਂਟ ਵੀ ਬਣੇ ਹੋਏ ਆ, ਵਿਊ ਵਧੀਆ ਹੁੰਦਾ, ਤੁਸੀਂ ਉੱਥੇ ਬਹਿ ਕੇ ਖਾ ਪੀ ਵੀ ਸਕਦੇ ਆ। ਅਤੇ ਇੱਦਾਂ ਨਾਲ ਆ ਜਿੱਦਾਂ ਵੱਖਰੇ ਜਿਹੇ ਅਪਾਰਟਮੈਂਟ ਜਿਹਾ ਇੱਦਾਂ ਤੈਰਦੇ ਹੀ ਆ ਵੀ, ਇਹਨਾਂ ਨੂੰ ਇੱਦਾਂ ਨਾਲ ਲਾਇਆ, ਇਹਦੇ ਨਾਲ ਬੋਟ ਜਾ ਕੇ ਲੱਗ ਜਾਂਦੀ ਆ ਅਤੇ ਫਿਰ ਤੁਸੀਂ ਚੜ੍ਹ ਉਤਰ ਸਕਦੇ ਆ। ਅਤੇ ਸਾਰਾ ਜਿੱਦਾਂ ਨਾ ਪੁਰਾਣਾ, ਇਹ italy ਦੇ ਵਿੱਚ ਜ਼ਿਆਦਾ ਪੁਰਾਣਾ ਜਿਹੜੇ ਇਹਦਾ ਡਿਜ਼ਾਇਨ ਆਰਟ ਬਣੇ ਹੋਏ ਆ, ਬਹੁਤ ਪੁਰਾਣੀਆਂ ਬਿਲਡਿੰਗਾਂ, ਸਟਰਕਚਰ ਪੁਰਾਣਾ, ਬਹੁਤ ਇਹਨਾਂ ਨੇ ਸਾਂਭ ਕੇ ਰੱਖਿਆ ਹਜੇ ਵੀ। ਅਤੇ ਅਸੀਂ ਉਤਰ ਗਏ ਜੀ ਆਪਣੇ ਸਟੇਸ਼ਨ 'ਤੇ। ਅਤੇ ਇਹ ਹੈਗਾ ਆ ਟੂਰਿਸਟ ਗਾਈਡ, ਜਿੱਦਾਂ ਜਿਹੜੇ ਗਰੁੱਪਾਂ ਦੇ ਵਿੱਚ ਆਉਂਦੇ ਆ ਨਾ, ਅਤੇ ਉਹਨਾਂ ਨੇ ਟੂਰ ਗਾਈਡ ਬੁੱਕ ਕੀਤਾ ਆ, ਫਿਰ ਉਹ ਇੱਦਾਂ ਜਿੰਨੇ ਵੀ ਪਰਸਨ ਹੈਗੇ ਉਹਨਾਂ ਨੂੰ ਘੁਮਾਉਂਦੇ ਆ। ਮੈਨੂੰ ਇਹਨਾਂ ਦੀ ਐਗਜੈਕਟ ਫੀਸ ਤਾਂ ਨਹੀਂ ਪਤਾ ਕਿੰਨੀ ਹੁੰਦੀ ਆ, ਬਟ ਇਹ ਬੈਸਟ ਰਹਿੰਦਾ ਜੇ ਤੁਸੀਂ ਜ਼ਿਆਦਾ ਬੰਦੇ ਆ ਤਾਂ ਗਾਈਡ ਲੈਣਾ ਤੁਹਾਡੇ ਲਈ ਜ਼ਿਆਦਾ ਬੈਸਟ ਆਪਸ਼ਨ ਆ। ਅਤੇ ਇਹ ਹੈਗਾ ਜੀ ਸੈਨ ਜ਼ਕਰੀਆ, ਹੈ ਨਾ, ਇਹ ਇੱਥੇ ਦਾ ਮੇਨ ਸੈਂਟਰ ਦਾ ਮੇਨ ਪੁਆਇੰਟ ਆ ਜਿੱਥੇ ਸਾਰਾ ਟੂਰਿਸਟ ਆਉਂਦਾ ਨਾ। ਅਤੇ ਅਸੀਂ ਸਿੱਧਾ ਇੱਥੇ ਹੀ ਆਏ ਸੀਗੇ। ਅਤੇ ਆਹ ਵੀ ਬੋਟਾਂ ਹੈਗੀਆਂ ਛੋਟੀਆਂ ਛੋਟੀਆਂ ਕਿਸ਼ਤੀਆਂ, ਇਹ ਜਿੱਦਾਂ ਗਲੀਆਂ ਦੇ ਵਿੱਚ ਚਲੀਆਂ ਜਾਂਦੀਆਂ, ਥੋੜ੍ਹੀਆਂ ਪਤਲੀਆਂ ਜਿਹੀਆਂ ਕਰਕੇ, ਤਾਂ ਇਹਦੇ ਵਿੱਚ ਵੀ 4 ਤੋਂ 5 ਬੰਦੇ ਬਹਿ ਸਕਦੇ ਆ। ਤੁਸੀਂ ਇਹ ਵੀ ਹਾਇਰ ਕਰ ਸਕਦੇ ਆ, ਇਹ ਤੁਹਾਡੇ ਕੋਲ ਅੱਧੇ ਘੰਟੇ ਦੇ, ਘੰਟੇ ਦੇ ਉਸ ਹਿਸਾਬ ਨਾਲ ਚਾਰਜ ਕਰਦੇ ਆ। ਅਤੇ ਇਹ ਅਸੀਂ ਉੱਤਰ ਗਏ ਜੀ ਅਤੇ ਜਾ ਰਹੇ ਹਾਂ। ਨਾਲ ਨਾਲ ਛੋਟੇ ਛੋਟੇ ਇੱਦਾਂ ਰੋਡ ਦੇ ਉੱਤੇ ਬੰਗਾਲੀ ਭਰਾਵਾਂ ਨੇ ਹੋਰ ਕਈ, ਮਤਲਬ ਕਿਉਂਕਿ ਟੂਰਿਸਟ ਜਗ੍ਹਾ ਆ ਤਾਂ ਕਾਫੀ ਆ ਦੇਖੋ ਇੱਦਾਂ ਖੋਖੇ ਜਿਹੇ ਦੁਕਾਨਾਂ ਛੋਟੀਆਂ ਛੋਟੀਆਂ ਬਣਾਈਆਂ ਆ। ਇਹ ਅੰਦਰ ਨੂੰ ਗਲੀਆਂ ਜਾਂਦੀਆਂ ਜੀ ਇੱਦਾਂ ਮੇਨ ਬਾਹਰੋਂ, ਇਹ ਓਪਨ ਏਰੀਆ ਨਾ ਸਾਰਾ ਬਾਹਰਲਾ, ਇੱਥੋਂ ਅੰਦਰ ਨੂੰ ਇੱਦਾਂ ਗਲੀਆਂ ਜਾਂਦੀਆਂ ਛੋਟੀਆਂ ਛੋਟੀਆਂ, ਅਤੇ ਗਲੀਆਂ ਦੇ ਵਿੱਚ ਪਾਣੀ ਆ। ਤੁਸੀਂ ਇੱਦਾਂ ਲੋਕ ਆਪਣੀਆਂ ਫਿਰ ਕਿਸ਼ਤੀਆਂ ਲੈ ਕੇ ਦੋ ਦੋ ਚਾਰ ਚਾਰ ਜਿੰਨੇ ਜਾਣੇ ਵੀ ਜਾਣਾ ਚਾਹੁੰਦੇ ਆ, ਉੱਥੇ ਤੁਸੀਂ ਅੰਦਰ ਜਾ ਕੇ ਦੇਖ ਸਕਦੇ ਆ। ਅੰਦਰ ਹੋਰ ਵੀ ਥੋੜ੍ਹਾ ਵੱਖਰਾ ਵਿਊ ਆਉਂਦਾ, ਗਲੀਆਂ ਦੇ ਵਿੱਚ ਜ਼ਿਆਦਾ ਮਜ਼ਾ ਆਉਂਦਾ ਦੇਖਣੇ ਦਾ। ਅਤੇ ਇਹ ਸਾਰਾ ਵਿਊ ਜੀ ਮੇਨ, ਇਹ ਮੇਨ ਸੈਂਟਰ ਦਾ ਵਿਊ ਆ।
ਅਤੇ ਫੋਟੋ ਸ਼ੂਟ ਮਾੜਾ ਜਿਹਾ ਕਰਾ ਲਿਆ। ਮੈਂ ਕਿਹਾ ਥੋੜ੍ਹਾ ਜਿਹਾ ਅਸੀਂ ਵੀ ਸਟਾਈਲ ਮਾਰ ਲਈਏ। ਅਤੇ ਇਹ ਜੀ ਮਤਲਬ ਆਰਟ ਇੱਥੇ ਸਾਰਾ ਦੇਖਣ ਵਾਲਾ ਨਾ, ਪੁਰਾਣਾ, ਬਹੁਤ ਪੁਰਾਣੀਆਂ ਜਿੱਦਾਂ ਬਿਲਡਿੰਗਾਂ ਦਾ ਸਟਰਕਚਰ ਵੀ ਆ, ਜਿੱਦਾਂ ਬਰਾਂਡੇ ਆ ਇਹਨਾਂ ਦੇ, ਜਿੱਦਾਂ ਇਹ ਮੈਂ ਅਰਬ 'ਚ ਵੀ ਰਿਹਾ, ਅਰਬ ਦੇ ਵਿੱਚ ਵੀ ਕਾਫੀ ਜਿੱਦਾਂ ਇਹ ਆਰਚਾਂ ਜਿਹੀਆਂ, ਉਹ ਪੁਰਾਣਾ ਸਟਾਈਲ ਹੈਗਾ ਆ, ਪਰ ਇਹ ਯੂਰਪ ਦਾ ਥੋੜ੍ਹਾ ਜਿਹਾ ਹੋਰ ਡਿਫਰੈਂਟ ਹੋ ਜਾਂਦਾ ਨਾ। ਅਤੇ ਇਹ ਸਾਰਾ ਉਹੀ ਚੀਜ਼ ਆ ਜੀ। ਇੱਥੇ ਜਿਹੜੇ ਕਬੂਤਰ ਆ ਨਾ, ਕਬੂਤਰ ਡਰਦੇ ਨਹੀਂ, ਉਹ ਇੱਦਾਂ ਹੀ ਕੋਈ ਬੈਠਾ ਵੀ ਹੋਵੇ ਨਾ ਉਹਨਾਂ ਦੇ ਪਲੇਟ ਦੇ ਵਿੱਚੋਂ ਜਾਂ ਕੁਛ ਉਹ ਥੋੜ੍ਹਾ ਜਿਹਾ ਪਾ ਦੇਣਾ ਤਾਂ ਉਹ ਕੋਲ ਹੀ ਬੈਠੇ ਖਾਂਦੇ ਰਹਿੰਦੇ, ਕੋਲ ਹੀ ਘੁੰਮਦੇ ਰਹਿੰਦੇ, ਡਰਦੇ ਨਹੀਂ। ਇੱਥੇ ਵੀ ਕਬੂਤਰ ਇੱਦਾਂ ਨਾ ਕੋਲ ਹੀ ਘੁੰਮਦੇ ਰਹਿੰਦੇ ਆ। ਅਤੇ ਆਹ ਸਾਰਾ ਪੁਰਾਣਾ ਸਟਰਕਚਰ ਆ ਬਿਲਡਿੰਗਾਂ ਦਾ ਆਲੇ ਦੁਆਲੇ ਜਿਹੜਾ, ਇਹ ਮੇਨ ਸੈਂਟਰ ਹੀ ਆ ਜੀ, ਸਾਰੇ ਇੱਥੇ ਹੀ ਆ, ਇਸ ਮੇਨ ਪਾਰਕਿੰਗ ਏਰੀਏ ਜਿਹਦੇ ਵਿੱਚ ਆਉਂਦੇ ਆ। ਅਤੇ ਆਹ ਸਾਰੀਆਂ ਬਿਲਡਿੰਗਾਂ ਇੱਥੇ ਦੀਆਂ ਮੇਨ ਪੁਰਾਣਾ ਸਟਰਕਚਰ ਆ। ਅਤੇ ਮੈਂ ਜ਼ਿਆਦਾ ਡੀਪਲੀ ਸਟੱਡੀ ਤਾਂ ਨਹੀਂ ਕੀਤੀ। ਅਤੇ ਸ਼ਾਮ ਨੂੰ ਇੱਥੇ ਵਾਹਵਾ ਰੌਣਕ ਹੁੰਦੀ ਆ। ਅਤੇ ਆਹ ਦੇਖੋ, ਆਹ ਜਿੱਦਾਂ ਮਜੀਸ਼ੀਅਨ ਆਪਣਾ ਇੱਦਾਂ ਰੈਸਟੋਰੈਂਟਾਂ ਦੇ ਨਾਲ ਨਾਲ ਬੈਠੇ ਹੁੰਦੇ ਆ ਅਤੇ ਉਹ ਮਿਊਜ਼ਿਕ ਵਜਾਉਂਦੇ ਆ ਅਤੇ ਲੋਕ ਬੈਠੇ ਬਾਹਰ ਆਪਣਾ ਖਾਣਾ ਇੰਜੋਏ ਕਰਦੇ ਆ। ਅਤੇ ਇਹ ਸਾਰਾ ਉਹਦਾ ਆਰਟ ਆ ਜੀ, ਜਿਹੜੇ ਉੱਥੇ ਪੈਲਸ ਬਣੇ ਹੋਏ ਆ ਸਾਰੇ। ਅਤੇ ਇਹਨਾਂ ਦੇ ਅੰਦਰ ਜਾਣ ਲਈ ਟਿਕਟਾਂ ਆ ਰੱਖੀਆਂ, ਜੇ ਤੁਸੀਂ ਅੰਦਰ ਵੀ ਜਾ ਕੇ, ਬਹੁਤ ਵੱਡੇ ਇਹਨਾਂ ਦੇ ਅੰਦਰ ਹੋਲ ਆ। ਮੈਂ ਤਾਂ ਨਹੀਂ ਗਿਆ ਅੰਦਰ, ਬਟ ਅੰਦਰ ਵੀ ਜਿਹੜੇ ਉੱਥੇ ਦੱਸ ਰਹੇ ਸੀਗੇ ਵੀ ਅੰਦਰ ਵੀ ਸੋਹਣਾ, ਮਤਲਬ ਦੇਖਣ ਵਾਲੇ ਅੰਦਰ ਗੈਲਰੀਆਂ ਬਣਾਈਆਂ ਹੋਈਆਂ ਇਹਨਾਂ ਨੇ।
ਬਾਕੀ ਆਹ ਜਿਹੜੇ ਮਾਸਕ ਜਿਹੇ ਵੀ ਹੁੰਦੇ ਆ ਜੀ ਇਹਨਾਂ ਜਿਹੜੇ ਥੱਲੇ ਦਿਖੇ ਸੀਗੇ, ਆਹ ਇਹ ਵਾਲੇ, ਇਹਨਾਂ ਦਾ ਵੀ ਕੋਈ ਪੁਰਾਣਾ ਮਤਲਬ ਰਿਲੇਟ ਕਰਦੇ ਆ ਇੱਥੇ ਦੇ ਕਲਚਰ ਦੇ ਨਾਲ। ਅਤੇ ਬਾਕੀ ਤਾਂ ਤੁਹਾਨੂੰ ਪਤਾ ਹੀ ਆ ਕਿ ਤੁਸੀਂ ਐਜ਼ ਏ ਗਿਫਟ ਲੈ ਕੇ ਜਾ ਸਕਦੇ ਆ ਨਾ ਘਰ ਲਈ ਜਾਂ ਕਿਸੇ ਲਈ, ਕਿਸੇ ਨੂੰ ਵੀ ਦੇਣੇ ਹੋਣ ਤਾਂ ਯਾਦਗਿਰੀ ਵਾਸਤੇ ਤੁਸੀਂ ਲੈ ਸਕਦੇ ਆ ਨਾ। ਇਹ 10 ਯੂਰੋ ਦੇ ਮੇਰੇ ਖਿਆਲ 'ਚ ਤਿੰਨ ਕੁ ਦੇ ਦਿੰਦੇ ਆ, ਤਿੰਨ ਚਾਰ ਪੀਸ ਮਿਲ ਜਾਂਦੇ ਆ ਜੇ ਤੁਸੀਂ ਲੈਣੇ ਹੋਣ। ਅਤੇ ਇਹ ਸਾਰਾ ਇਹੀ ਹਾਲ ਆ ਜੀ ਉੱਥੇ ਜਿੱਦਾਂ ਪੁਰਾਣਾ ਬਣਿਆ। ਇਹ ਮੇਰੇ ਖਿਆਲ 'ਚ ਬਹੁਤ ਵੱਡੇ ਏਰੀਏ ਦੇ ਵਿੱਚ ਇਹਨੂੰ ਇੱਦਾਂ ਹੀ ਕਵਰ ਕੀਤਾ। ਅਤੇ ਇੱਥੇ ਸ਼ਾਮ ਨੂੰ ਵਾਹਵਾ ਰੌਣਕ ਹੁੰਦੀ ਹੈ। ਇੱਥੇ ਥੱਲੇ ਨਾਲ ਰੈਸਟੋਰੈਂਟ ਆ, ਬਰਾਂਡੇ ਦੇ ਵਿੱਚ ਸਾਰੀਆਂ ਸ਼ੋਪਾਂ, ਮਾਰਕੀਟ ਬਣੀ ਆ ਖਾਣ ਪੀਣ ਲਈ, ਮਤਲਬ ਜੋ ਕੁਝ ਵੀ ਤੁਸੀਂ ਲੈਣਾ ਖਾਣਾ ਚਾਹੋ ਉੱਥੇ ਖਾ ਸਕਦੇ ਹੋ।
ਅਤੇ ਦੂਜੀ ਇੱਥੇ ਇੱਕ ਹੋਰ ਪ੍ਰੋਬਲਮ ਆ, ਤੁਸੀਂ ਬਾਥਰੂਮ ਕਿਤੇ ਜਾਣਾ ਨਾ ਤਾਂ ਨੋਰਮਲੀ ਜਾਂ ਤਾਂ ਤੁਸੀਂ ਰੈਸਟੋਰੈਂਟ ਤੋਂ ਕਿਤੇ ਕੁਛ ਲਓਗੇ, ਬੈਠੋਗੇ, ਖਾਓਗੇ ਤਾਂ ਤੁਸੀਂ ਜਾ ਸਕਦੇ ਆ, ਨਹੀਂ ਤਾਂ ਜੇ ਤੁਸੀਂ ਇੱਥੇ 1 ਤੋਂ 1.5 ਯੂਰੋ ਲੈਂਦੇ ਆ ਜੇ ਤੁਸੀਂ ਵਾਸ਼ਰੂਮ ਜਾਣਾ ਅਤੇ Venice ਦੇ ਵਿੱਚ, ਤਾਂ ਵੀ ਤੁਹਾਡੇ ਪੈਸੇ ਲੱਗਦੇ ਆ। ਈਵਨ ਸਾਰੇ ਜਿਹੜੇ ਮਹਾਨਗਰ ਜਾਂ ਟੂਰਿਸਟ ਪਲੇਸ ਹੁੰਦੇ, ਉੱਥੇ ਸਾਰੀਆਂ ਸੇਮ ਹੀ ਹੁੰਦੀਆਂ ਸਿਚੁਏਸ਼ਨ। ਅਤੇ ਈਵਨ ਪਾਣੀ ਵੀ ਇੱਥੇ ਇੱਦਾਂ ਹੀ ਆ, ਹੈਗਾ ਪਾਣੀ ਵਾਲਾ ਸ਼ਹਿਰ ਆ, ਪਾਣੀ ਪੀਣ ਲਈ ਅਤੇ ਕੱਢਣ ਲਈ ਮਹਿੰਗਾ ਆ, ਹੈਗਾ ਪਾਣੀ ਵਾਲਾ ਸ਼ਹਿਰ ਆ। ਅਤੇ ਇਹ ਇੱਦਾਂ ਜੀ ਗਲੀਆਂ ਜਿਹੀਆਂ ਜਾਂਦੀਆਂ ਅੰਦਰ ਨੂੰ, ਅਤੇ ਤਾਂ ਤੁਸੀਂ ਬੋਟਾਂ ਹਾਇਰ ਕਰਕੇ ਤਾਂ ਤੁਸੀਂ ਅੰਦਰ ਜਾ ਸਕਦੇ ਆ। ਇਹ ਜਿੱਦਾਂ ਜਿਹੜੀ ਤੁਸੀਂ ਉਹ ਆਪਣੀ ਟਿਕਟ ਦੇ ਵਿੱਚ ਲੈ ਕੇ ਆਉਂਦੇ ਜਿਹੜੀ ਬੋਟ, ਉਹ ਇਨਕਲੂਡ ਨਹੀਂ ਹੁੰਦੀ ਵਿੱਚ। ਅਤੇ ਇਹ ਜੀ ਦੇਖੋ, ਇਹ ਅਸੀਂ ਥੋੜ੍ਹਾ ਹੋਰ ਅੰਦਰ ਨੂੰ ਆ ਗਏ ਸੀ ਗਲੀਆਂ ਦੇ ਵਿੱਚ, ਅਤੇ ਇੱਦਾਂ ਲੋਕਾਂ ਦੇ ਘਰਾਂ ਦੇ ਵਿੱਚ ਆਪਣੇ ਇੱਦਾਂ ਆਹ ਦੇਖੋ ਬਿੱਲੀਆਂ ਕਿੱਦਾਂ ਦੀਆਂ।
ਤੇ ਇੱਦਾਂ ਬਿੱਲੀਆਂ ਬੁੱਲੀਆਂ ਰੱਖੀਆਂ, ਕੁੱਤੇ ਰੱਖੇ ਆ। ਤਾਂ ਫਿਰ ਅਸੀਂ ਇੱਕ ਉੱਥੋਂ ਪੀਤਾ ਕੌਫੀ ਦਾ ਕੱਪ ਮਾੜਾ ਜਿਹਾ। ਫਿਰ ਨਾ ਇਹ ਕੌਫੀ ਮਾੜਾ ਜਿਹਾ ਤੁਹਾਨੂੰ ਕੈੜਾ ਜਿਹਾ ਕਰ ਦਿੰਦੀ ਆ, ਨਹੀਂ ਤਾਂ ਬੰਦਾ ਥੋੜ੍ਹਾ ਜਿਹਾ ਜੇ ਘੁੰਮਦੇ ਘੁੰਮਦੇ ਨਾ ਥੋੜ੍ਹਾ ਥੱਕ ਵੀ ਹੋ ਗਿਆ। ਅਤੇ ਮੌਸਮ ਗਰਮੀ ਬਹੁਤ ਸੀਗੀ, ਤਾਂ ਅਸੀਂ ਜ਼ਿਆਦਾ ਘੁੰਮੇ ਨਹੀਂ ਅਤੇ ਅਸੀਂ ਵਾਪਸ ਚੱਲ ਪਏ, ਕਿਉਂਕਿ ਅਸੀਂ ਵਾਪਸ ਵੀ ਜਾਣਾ ਸੀਗਾ। ਅਤੇ ਅਸੀਂ ਸਵੇਰੇ ਆਏ ਸੀਗੇ 10 ਕੁ ਵਜੇ, 11 ਕੁ ਵਜੇ, ਅਤੇ ਫਿਰ ਅਸੀਂ ਲੈ ਲਈ ਆਪਣੀ ਕਿਸ਼ਤੀ ਵਾਪਸੀ ਵਾਲੀ ਫਿਰ, ਅਤੇ ਚੱਲ ਪਏ ਸਟੇਸ਼ਨ ਵੱਲ। ਅਤੇ ਇਹ ਹੈਗਾ ਜੀ ਵਿਊ ਸਾਰਾ। ਉਸੇ ਟਿਕਟ 'ਤੇ ਤੁਸੀਂ ਆ ਜਾ ਸਕਦੇ ਆ, ਮਤਲਬ ਉਹ ਤੁਹਾਨੂੰ ਫਰੀ ਹੁੰਦਾ ਆ, ਜਿਹੜੀ ਵੱਡੀ ਬੋਟਾਂ ਆ ਇਹ ਤੁਹਾਨੂੰ ਫਰੀ ਹੁੰਦੀਆਂ। ਜਿੱਦਾਂ ਦੌੜ ਕੇ ਬੱਸ ਫੜੀ ਦੀ ਆ, ਲੋਕਲ ਬੰਦੇ ਵੀ ਇੱਦਾਂ ਹੀ ਦੌੜ ਕੇ ਆ ਰਹੇ ਆ। ਪਤਾ ਆ ਵੀ ਕਿਸ਼ਤੀ ਜੀ ਆ ਗਈ ਆ, ਇਹ ਬੱਸ ਦਾ ਹੀ ਕੰਮ ਕਰਦੀਆਂ ਜੀ ਇੱਥੇ। ਅਤੇ ਉਹ ਨੱਠੇ ਆ ਰਹੇ ਆ ਵਿੱਚ ਚੜ੍ਹਨੇ ਲਈ। ਇਹਨਾਂ ਨੇ ਵੀ ਸਟੇਸ਼ਨ ਹੀ ਜਾਣਾ ਹੋਣਾ। ਅਤੇ ਕਹਿੰਦੇ ਮਤਲਬ ਪਹਿਲਾਂ ਨਾਲੋਂ ਕਾਫੀ ਹੈ ਨਾ, ਇਹ ਹੁਣ Venice ਵੀ ਜਿੱਦਾਂ ਡੁੱਬ ਰਿਹਾ ਹੌਲੀ ਹੌਲੀ। ਜਿਹੜਾ ਪਾਣੀ ਦਾ ਲੈਵਲ ਆ ਨਾ, ਉਹ ਵੱਧ ਰਿਹਾ ਆ ਪਹਿਲਾਂ ਦੀ ਨਾਲੋਂ ਨਾ। ਅਤੇ ਇੱਦਾਂ ਉੱਥੇ ਸ਼ਿਪ ਬੜੇ ਬੜੇ ਖੜ੍ਹੇ ਆ, ਅਤੇ ਇਹਨਾਂ ਲਈ ਫਿਰ ਤੁਹਾਨੂੰ ਜੇ ਇਹਨਾਂ 'ਚ ਘੁੰਮਣਾ ਆ ਤਾਂ ਫਿਰ ਥੋੜ੍ਹੀ ਜ਼ਿਆਦਾ ਮਾਇਆ ਖਰਚਣੀ ਪੈਣੀ ਆ। ਅਤੇ ਇਹ ਵੀ ਇੱਥੇ ਸ਼ਿਪ ਚੱਲਦੇ ਆ ਸਾਰੇ, ਕਰੂਜ਼ ਜਿਹਾ, ਇਹ ਵੀ ਘੁੰਮਦੇ ਆ ਇੱਥੇ ਆਲੇ ਦੁਆਲੇ। ਅਤੇ ਪਾਰਟੀ ਵਗੈਰਾ ਜਿਹੜੇ ਬਿਜਨਸਮੈਨ ਆ, ਉਹ ਇਹਨਾਂ 'ਚ ਪਾਰਟੀਆਂ ਵੀ ਕਰਦੇ ਆ। ਅਤੇ ਬਟ ਜਦੋਂ ਨਾ ਬੋਟ ਚੱਲਦੀ ਆ ਅਤੇ ਫੇਰ ਬੜਾ ਵਧੀਆ, ਫੇਰ ਬੜਾ ਮਜ਼ਾ ਆਉਂਦਾ ਆ। ਜਦੋਂ ਚੱਲਦੀ ਆ ਨਾ, ਪਾਣੀ ਦੀਆਂ ਲਹਿਰਾਂ ਚੱਲਦੀਆਂ ਐਨ ਸਪੀਡ 'ਤੇ ਜਦੋਂ ਚੱਲਦੀ ਆ, ਫੇਰ ਬਹੁਤ ਮਜ਼ਾ ਆਉਂਦਾ। ਅਤੇ ਆਹ ਜੀ ਲੋਕਲਸ ਦੇ ਉੱਥੇ ਘਰ ਆ, ਜਿਨ੍ਹਾਂ ਦੇ ਮਤਲਬ ਉੱਥੇ ਘਰ ਬਣੇ ਹੋ ਆ ਇੱਦਾਂ, ਇਹਨਾਂ ਦੇ ਫਲੈਟ ਵਾਈਜ਼ ਇੱਦਾਂ ਘਰ ਬਣੇ ਹੋ ਆ। ਅਤੇ ਆਹ ਉਹਨਾਂ ਦੀ ਪਾਰਕ ਆ, ਅਤੇ ਉਹ ਆਪਣੇ ਉੱਥੇ ਬਜ਼ੁਰਗ ਬੈਠੇ ਹੋ ਪਾਰਕ ਦੇ ਬਾਹਰ ਅਤੇ ਆਪਣਾ ਨਜ਼ਾਰਾ ਲੈ ਰਹੇ ਆਪਣੇ ਪਿੰਡ ਦਾ।
ਆਹ ਦੇਖੋ ਜੀ, ਇੱਥੇ ਕੁੱਤਿਆਂ ਦੀ ਵੀ ਬਹੁਤ ਕਦਰ ਹੈ ਜੀ। ਕੁੱਤਿਆਂ ਨੂੰ ਵੀ ਐਨ ਆ ਪੂਰਾ ਦੇਖ ਰੇਖ ਪੂਰੀ ਹੁੰਦੀ ਆ। ਤੁਸੀਂ ਕੁੱਤਿਆਂ ਦੀ ਵੀ ਟਿਕਟ ਲੱਗਦੀ ਆ, ਤੁਸੀਂ ਚੜ੍ਹਾ ਕੇ ਲਿਜਾ ਸਕਦੇ ਜਿੱਥੇ ਮਰਜ਼ੀ ਟਰੈਵਲ ਕਰਾਉਣਾ। ਇਹ ਹੈਗਾ ਜੀ ਏਅਰਪੋਰਟ Venice ਦਾ, ਅਤੇ ਇੱਥੋਂ ਤੁਸੀਂ ਆ ਜਾ ਸਕਦੇ ਆ ਏਅਰਪੋਰਟ ਲਈ। ਅਤੇ ਇਹ ਜਿਹੜੀ ਰੋਡ ਆਉਂਦੀ ਆ, ਨਾਲ ਹੀ ਇਹਦੇ ਟ੍ਰੇਨ ਦਾ ਟਰੈਕ ਆਉਂਦਾ ਆ, ਨਾਲ ਹੀ ਇਹਦੇ ਰੋਡ ਆਉਂਦੀ ਆ। ਇਹ ਵਾਲਾ ਹੈਗਾ ਟ੍ਰੇਨ ਦਾ ਟਰੈਕ ਆਉਂਦਾ ਅਤੇ ਸੋਰੀ ਰੋਡ ਆਉਂਦੀ ਆ ਇਹ। ਅਤੇ ਤੁਸੀਂ ਆਹ ਦੇਖੋ ਜਿਹੜਾ ਬ੍ਰਿਜ ਬਣਾਇਆ ਕਿੰਨਾ ਪੁਰਾਣਾ ਬਣਿਆ ਹੋਊਗਾ। ਦੇਖੋ ਤੁਸੀਂ ਥੱਲੇ ਕਿੰਨਾ ਸਲਾਬਾ ਹੋਣਾ ਅਤੇ ਕਿੱਦਾਂ ਹਜੇ ਤੱਕ ਸਟਰਕਚਰ ਕਿੱਦਾਂ ਮੇਨਟੇਨ ਆ ਪੂਰਾ। ਮਤਲਬ ਇਹ ਵੀ ਦੇਖੋ ਆਹ ਹੈਗੀਆਂ ਇੱਟਾਂ ਜਿਹੀਆਂ ਹੀ ਲੱਗੀਆਂ ਥੱਲੇ ਛੋਟੀਆਂ ਛੋਟੀਆਂ, ਜਿੱਦਾਂ ਆਪਣੇ ਇੱਟਾਂ ਹੁੰਦੀਆਂ ਨਾ, ਉਹ ਇੱਟਾਂ ਜਿਹੀਆਂ ਹੀ ਲੱਗੀਆਂ ਥੱਲੇ। ਅਤੇ ਆਹ ਤਾਂ ਟ੍ਰੇਨ ਦਾ ਟਰੈਕ ਬਣਾਇਆ ਤਾਂ ਨਵਾਂ ਬ੍ਰਿਜ ਬਣਿਆ ਹੋਣਾ, ਬਾਅਦ 'ਚ ਹੀ ਬਣਾਇਆ ਹੋਣਾ। ਉਹ ਦੂਜਾ ਪੁਲ ਪੁਰਾਣਾ ਜਿਹੜਾ ਰੋਡ ਵਾਲਾ। ਅਤੇ ਇਹੀ ਇੱਕ ਮਤਲਬ ਸਾਧਨ ਆ Venice 'ਚ ਐਂਟਰ ਕਰਨ ਲਈ, ਅਤੇ ਜਾਂ ਤਾਂ ਤੁਸੀਂ ਬਾਏ ਸ਼ਿਪ ਆ ਸਕਦੇ ਆ ਨਾ। ਅਤੇ ਆਹ ਆ ਗਿਆ ਸਟੇਸ਼ਨ Venice ਦਾ, ਅਤੇ ਇੱਥੋਂ ਹੀ ਅਸੀਂ ਇਨ ਕੀਤਾ ਸੀਗਾ ਤਾਂ ਇੱਥੋਂ ਹੀ ਆਊਟ ਕਰਨ ਲੱਗੇ ਹਾਂ। ਅਤੇ ਇਹ ਸੀਗਾ ਜੀ ਆਪਣਾ Venice ਦਾ ਛੋਟਾ ਜਿਹਾ ਟੂਰ ਅਤੇ ਵਲੋਗ। ਗਲਤੀ ਭੁੱਲ ਚੁੱਕ ਮਾਫ, thank you, ਮਿਹਰਬਾਨੀ।